ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Sony Talwara। ਹਾਂਜੀ, ਅੱਜ ਇਹ ਵੀਡੀਓ ਮੈਂ ਸਪੈਸ਼ਲ ਕਿਸੇ ਦੀ ਹੈਲਪ ਵਾਸਤੇ ਬਣਾ ਰਿਹਾ ਜੀ, ਕਿਉਂਕਿ ਮੈਂ ਇਹ ਵੀਡੀਓ ਆਪਣੇ ਵਾਸਤੇ ਨਹੀਂ ਬਣਾ ਰਿਹਾ, ਕਿਉਂਕਿ ਆਪਾਂ YouTube ਤੇ, Facebook ਤੇ, Instagram ਤੇ ਹਰ ਜਗ੍ਹਾ ਵੀਡੀਓ ਦੇਖਦੇ ਹਾਂ, ਪਰ ਵੀਡੀਓ ਹਰ ਕੋਈ ਬਣਾ ਕੇ ਪਾਉਂਦਾ ਹੈ, ਪਰ ਆਪਾਂ ਨੂੰ ਕਿਸੇ ਦੇ ਟੈਲੈਂਟ ਨੂੰ ਦੇਖ ਕੇ ਆਪਾਂ ਨੂੰ ਉਹਦੀ ਹੈਲਪ ਕਰਨੀ ਚਾਹੀਦੀ ਹੈ। ਹਾਂਜੀ, ਅੱਜ ਮੈਂ ਤੁਹਾਨੂੰ ਇੱਕ ਆ ਛੋਟੀ ਬੱਚੀ ਦੀ ਵੀਡੀਓ ਦਿਖਾ ਰਿਹਾ ਜੀ। ਤੁਹਾਨੂੰ ਉਹਦੀਆਂ ਤਿੰਨੋਂ ਆਈਡੀਆਂ ਵੀ ਮੈਂਸ਼ਨ ਕਰੂੰਗਾ, YouTube ਤੇ, Facebook ਤੇ Instagram ਤੇ। ਹਾਂਜੀ, Instagram ਤੇ ਉਸ ਬੱਚੀ ਦੇ ਫਲੋਵਰ ਬਹੁਤ ਜ਼ਿਆਦਾ ਨੇ। ਮੈਂ ਉਮੀਦ ਕਰ ਰਿਹਾ ਕਿ ਜਿੰਨੇ ਉਸ ਦੇ Instagram ਤੇ ਫਲੋਵਰ ਨੇ, ਅਗਰ ਇੰਨੇ ਸਬਸਕ੍ਰਾਈਬਰ YouTube ਤੇ ਉਸ ਨਾਲ ਜੁੜ ਜਾਣ ਤਾਂ ਉਸ ਬੱਚੀ ਦੀ ਬਹੁਤ ਜ਼ਿਆਦਾ ਹੈਲਪ ਹੋ ਸਕਦੀ ਹੈ। ਬੱਚੀ 'ਚ ਟੈਲੈਂਟ ਬਹੁਤ ਜ਼ਿਆਦਾ ਹੈ ਜੀ। ਮਾਨਸਾ ਡਿਸਟ੍ਰਿਕਟ ਦੀ ਹੈ ਜੀ, ਬਰੇਟਾ ਸ਼ਹਿਰ ਦੇ ਨਜ਼ਦੀਕ ਪਿੰਡ ਹੈ ਜੀ ਕੁੱਲਰੀਆਂ, ਉੱਥੋਂ ਦੇ ਰਹਿਣ ਵਾਲੇ ਨੇ, ਪਰ ਬਹੁਤ ਗਰੀਬ ਘਰ ਤੋਂ ਹੈ ਜੀ ਬੱਚੀ, ਤੇ ਬੱਚੀ 'ਚ ਟੈਲੈਂਟ ਬਹੁਤ ਜ਼ਿਆਦਾ ਹੈ। ਤੁਸੀਂ Instagram ਤੇ ਜਾ ਕੇ ਉਹਦੀ ਵੀਡੀਓ ਚੈੱਕ ਕਰ ਸਕਦੇ ਹੋ ਤੇ ਦੇਖ ਸਕਦੇ ਹੋ। ਮੈਂ ਸਪੈਸ਼ਲ ਇਹ ਵੀਡੀਓ ਸਿਰਫ ਉਸ ਬੱਚੀ ਲਈ ਬਣਾ ਰਿਹਾ, ਕਿਉਂਕਿ ਦੇਖੋ ਜੀ, ਸੋਸ਼ਲ ਮੀਡੀਆ ਤੇ ਰਾਤੋਂ ਰਾਤ ਸਟਾਰ ਬਣ ਜਾਂਦੇ ਨੇ, ਪਰ ਮੈਂ ਇਹ ਚਾਹੁੰਦਾ ਕਿ ਜੋ ਇਸ ਦੇ ਲਾਇਕ ਹੈ ਉਹਨੂੰ ਸਟਾਰ ਬਣਾਇਆ ਜਾਵੇ। ਉਹ ਬੱਚੀ 'ਚ ਬਹੁਤ ਜ਼ਿਆਦਾ ਟੈਲੈਂਟ ਹੈ ਜੀ, ਤੇ ਇੱਕ ਐ ਲਾਓ ਵੀ ਗਰੀਬ ਘਰ ਤੋਂ ਹੈ ਜੀ। ਹੋ ਸਕੇ ਤਾਂ ਆਪਾਂ ਜੇ ਹੋਰ ਕੋਈ ਹੈਲਪ ਨਹੀਂ ਕਰ ਸਕਦੇ ਤਾਂ ਉਹਦੇ YouTube channel ਨੂੰ ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬ ਕਰੋ, ਤਾਂ ਕਿ ਉਹ ਬੱਚੀ ਦਾ YouTube channel monetise ਹੋ ਜੇ ਤੇ ਉਹ ਬੱਚੀ ਨੂੰ ਅੱਗੇ ਆਮਦਨ ਆਉਣ ਲੱਗ ਜੇ। ਤਾਂ ਕਰਕੇ ਇਹ ਸਪੈਸ਼ਲ ਸਾਡੀ ਰਿਕੁਐਸਟ ਹੈ ਕਿ ਉਹ ਬੱਚੀ ਦੇ ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬ ਕਰੋ। ਹਾਂਜੀ, ਬੱਚੀ ਦਾ ਚੈਨਲ ਹੈ ਜੀ ਆਸ਼ਾ ਧਾਲੀਵਾਲ, ਆਸ਼ਾ ਧਾਲੀਵਾਲ ਦੇ ਨਾਂ ਤੋਂ ਹੈ ਜੀ। ਬਾਕੀ ਆ ਸਕਰੀਨ ਤੇ ਤੁਹਾਡੇ ਸਾਹਮਣੇ ਫੋਟੋ ਚੱਲ ਰਹੀਆਂ ਨੇ ਜੀ, ਇਹ ਉਸ ਬੱਚੀ ਦੀ ਵੀਡੀਓ ਨੇ, ਉਸ ਬੱਚੀ ਦੀਆਂ ਹੀ ਫੋਟੋਆਂ ਨੇ। ਮੈਂ ਤਾਂ ਹੀ ਇਹ ਫੋਟੋ ਵੀਡੀਓ 'ਚ ਪਾਈਆਂ ਨੇ ਤਾਂ ਕਿ ਤੁਸੀਂ ਪਹਿਚਾਣ ਸਕੋ, ਤਾਂ ਕਿ ਕੋਈ ਹੋਰ ਆਈਡੀ ਨਾ ਤੁਸੀਂ ਉਹ ਕਰ ਸਕੋ। ਇਹ ਤੁਹਾਡੇ ਸਾਹਮਣੇ ਹੈ ਜੀ। ਹਾਂਜੀ, ਜਿੱਥੇ ਤੱਕ ਹੋ ਸਕੇ ਆਪਾਂ ਜਿਸ ਦੀ ਵੀ ਮਦਦ ਕਰ ਸਕਦੇ ਹਾਂ ਆਪਾਂ ਨੂੰ ਕਰਨੀ ਚਾਹੀਦੀ ਹੈ, ਕਿਉਂਕਿ ਜਿਸ 'ਚ ਟੈਲੈਂਟ ਹੋਵੇ ਆਪਾਂ ਨੂੰ ਉਹਦਾ ਟੈਲੈਂਟ ਸਾਹਮਣੇ ਲੈ ਕੇ ਆਉਣਾ ਚਾਹੀਦਾ ਹੈ, ਕਿਉਂਕਿ ਆਪਾਂ ਹੋਰ ਵੀਡੀਓ ਨੂੰ ਵੀ ਲਾਈਕ, ਕਮੈਂਟ, ਸ਼ੇਅਰ ਸਭ ਕੁਝ ਕਰਦੇ ਹਾਂ ਜੀ, ਪਰ ਹਾਂ, ਜਿਸ 'ਚ ਵੀ ਇਹ ਟੈਲੈਂਟ ਹੁੰਦਾ ਆਪਾਂ ਨੂੰ ਉਹਨਾਂ ਦੀ ਵੀਡੀਓ ਜ਼ਰੂਰ ਸ਼ੇਅਰ ਕਰਨੀਆਂ ਚਾਹੀਦੀਆਂ ਨੇ ਤੇ ਉਹਨਾਂ ਦੀਆਂ ਵੀਡੀਓ ਤੇ ਲਾਈਕ, ਕਮੈਂਟ ਸਭ ਕੁਝ ਕਰਨਾ ਚਾਹੀਦਾ। ਮਤਲਬ ਹਰ ਤਰ੍ਹਾਂ ਦੀ, ਜਿਸ ਤਰ੍ਹਾਂ ਦੀ ਵੀ ਆਪਾਂ ਉਹਨਾਂ ਦੀ ਮਦਦ ਕਰ ਸਕਦੇ ਹਾਂ, ਆਪਾਂ ਨੂੰ ਮਦਦ ਕਰਨੀ ਚਾਹੀਦੀ ਹੈ। ਹਾਂਜੀ, ਤਾਂ ਹੀ ਮੈਂ ਦੁਬਾਰਾ ਫਿਰ ਰਿਕੁਐਸਟ ਕਰਦਾ ਕਿ ਇਸ ਬੱਚੀ ਦੇ Instagram ਤੇ ਫਲੋਵਰ ਤਾਂ ਕਾਫੀ ਨੇ ਜੀ, ਮੈਂ ਚਾਹੁੰਦਾ ਕਿ ਉਹਦੇ YouTube ਤੇ ਵੀ ਅਗਰ ਉਨੇ ਹੀ ਸਬਸਕ੍ਰਾਈਬਰ ਹੋ ਜਾਣ ਤਾਂ ਉਸ ਬੱਚੀ ਨੂੰ ਵਧੀਆ ਆਮਦਨ ਆਉਣ ਲੱਗ ਜੂਗੀ, ਤੇ ਬੱਚੀ 'ਚ ਬਹੁਤ ਟੈਲੈਂਟ ਹੈ ਜੀ, ਉਸ ਦੀ ਹੈਲਪ ਹੋ ਜੂਗੀ ਤਾਂ ਉਹ ਅੱਗੇ ਬਹੁਤ ਵਧੀਆ ਵੀਡੀਓ ਬਣਾਊਗੀ। ਬਾਕੀ ਤੁਸੀਂ Instagram ਤੇ ਚੈੱਕ ਵੀ ਕਰ ਸਕਦੇ ਹੋ ਉਸ ਬੱਚੀ ਦੀਆਂ ਵੀਡੀਓ, ਤੁਸੀਂ ਦੇਖ ਕੇ ਖੁਦ ਹੈਰਾਨ ਰਹਿ ਜਾਓਗੇ, ਕਿਉਂਕਿ ਮੈਂ ਖੁਦ ਦੇਖਿਆ ਉਸ ਨੂੰ ਜੀ। ਉਹ ਬੱਚੀ ਜਾਗਰਣਾਂ 'ਚ ਵੀ ਬਹੁਤ ਐਕਟਿੰਗਾਂ ਤੇ ਬਹੁਤ ਰੋਲ ਕਰਦੀ ਹੈ ਜੀ। ਮੈਂ ਖੁਦ ਉਸ ਦੀਆਂ ਵੀਡੀਓ ਦੇਖੀਆਂ ਨੇ, ਮੈਂ ਖੁਦ ਉਸ ਨੂੰ ਜਾਗਰਣ 'ਚ ਵੀ ਦੇਖਿਆ ਜੀ, ਜੋ ਉਹ ਬੱਚੀ 'ਚ ਟੈਲੈਂਟ ਹੈ। ਬੱਚੀ 'ਚ ਬਹੁਤ ਜ਼ਿਆਦਾ ਟੈਲੈਂਟ ਹੈ ਜੀ, ਤੇ ਤੁਸੀਂ ਬਾਕੀ ਉਹਦੀ ਵੀਡੀਓ ਦੇਖ ਸਕਦੇ ਹੋ। ਹਾਂਜੀ, ਜਿੱਥੇ ਤੱਕ ਸਾਡੀ ਉਮੀਦ ਹੈ ਕਿ ਅਸੀਂ ਸ- ਸਮਝਾਂਗੇ ਕਿ ਤੁਸੀਂ ਸਾਡੀ ਇਹ ਰਿਕੁਐਸਟ ਨੂੰ ਐਕਸੈਪਟ ਕਰੋਗੇ ਤੇ ਬੱਚੀ ਦੇ YouTube channel ਨੂੰ ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬ ਕਰੋਗੇ। ਹਾਂਜੀ, ਓਕੇ ਜੀ, ਬਾਏ ਜੀ, ਧੰਨਵਾਦ ਜੀ।